Punjab ਦੇ ਲੁਧਿਆਣਾ ਦੇ ਭਾਰਤੀ ਕਲੋਨੀ ਦੇ ਵਿੱਚ ਇੱਕ ਡੇਰੇ ਤੇ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿੱਥੇ ਸੰਗਤ ਦਾ ਦਰਬਾਰ ਵੀ ਸਜਿਆ ਹੋਇਆ ਸੀ। ਆਰੋਪ ਹੈ ਕਿ ਉੱਥੇ ਬੈਠੇ ਨੂਰ ਬਾਬਾ ਨੂੰ ਹਟਾਉਣ ਅਤੇ ਡੇਰੇ ਨੂੰ ਹਟਾਉਣ ਦਾ ਪ੍ਰਯਾਸ ਕੀਤਾ ਗਿਆ। ਮਕਾਨ ਦੇ ਮਾਲਕ ਰਮਨ ਅਤੇ ਬਾਬਾ ਨੂਰ ਨੂੰ ਕਾਫੀ ਸੱਟਾਂ ਲੱਗੀਆਂ। ਡੇਰੇ ਵਿੱਚ ਮੌਜੂਦ ਲੜਕੀਆਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ। ਭਾਰਤੀ ਕਲੋਨੀ ਦੀ ਗਲੀ ਨੰਬਰ 9 ਦੇ ਰਮਨ ਨੇ ਦੱਸਿਆ ਕਿ ਉਸ ਦੇ ਘਰ ਦੇ ਵਿੱਚ ਗੁਰੂ ਨੂਰ ਨੇ ਸੰਗਤ ਦਾ ਦਰਬਾਰ ਸਜਾਇਆ ਹੋਇਆ ਸੀ। ਬਾਬਾ ਨੂਰ 2 ਮਹੀਨੇ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਇਆ ਅਤੇ ਉਹਨਾਂ ਦੇ ਘਰ ਦੇ ਵਿੱਚ ਰੁਕਿਆ ਹੋਇਆ ਸੀ, ਜਿੱਥੇ ਉਹਨਾਂ ਨੇ ਧਾਰਮਿਕ ਡੇਰਾ ਬਣਾਇਆ ਹੋਇਆ ਅਤੇ ਉਹਨਾਂ ਨੂੰ ਭਗਤ ਮਿਲਣ ਦੇ ਲਈ ਆਏ ਸਨ। ਰਮਨ ਬਾਬਾ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਦੇ ਘਰ ਦੇ ਉੱਪਰ ਸੰਗਤ ਦਾ ਦਰਬਾਰ ਸਜਿਆ ਹੋਇਆ ਸੀ ਅਤੇ ਇੰਨੇ ਨੂੰ ਕੁਝ ਲੋਕ ਉੱਥੇ ਆਉਂਦੇ ਨੇ ਅਤੇ ਉਹਨਾਂ ਦੇ ਵੱਲੋਂ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ।
ਹਾਂਜੀ, ਕੀ ਨਾਂ ਆਪਣਾ?
ਸਾਡਾ ਨਾਮ ਨੂਰ ਆ ਤੇ ਸਾਡਾ ਨਾਮ ਨੂਰ ਆ।
ਥੋੜ੍ਹਾ ਉੱਚੀ ਬੋਲੋ। ਅੱਛਾ ਨੂਰ ਜੀ, ਕੀ ਹੋਇਆ ਸੀ ਮਾਮਲਾ ਉਸ ਦਿਨ?
ਹਾਂਜੀ। ਉਸ ਦਿਨ ਹੋਇਆ ਕੀ ਸੀ ਐਕਚੁਅਲੀ ਕਿ ਅਸੀਂ ਗਏ ਹੋਏ ਸੀ ਛੋਟੇ ਨਕੋਦਰ, ਜਿਹੜਾ ਆਪਣੇ ਦੰਡੀ ਸਵਾਮੀ ਕੋਲ DMC ਹੈਗਾ ਨਾ, ਉੱਥੇ ਨਕੋਦਰ ਗੁਰੂ ਸਾਡੀ ਸਰਕਾਰ ਦਾ ਦਰਬਾਰ ਆ। ਅਸੀਂ ਦਰਬਾਰ 'ਚ ਬੈਠੇ ਸੀ। ਅਸੀਂ ਜਦੋਂ 9:30 ਆਏ ਆ ਇੱਥੇ, ਠੀਕ ਆ, ਤੇ ਕੀ ਹੁੰਦਾ ਆ, ਰਾਹ ਦੇ ਵਿੱਚ ਅਸੀਂ ਆਏ ਆ, ਅਜੇ ਘਰ ਐਂਟਰ ਵੀ ਨਹੀਂ ਹੋਏ, ਸਕੂਟੀ ਅਸੀਂ ਬਾਹਰ ਖੜੀ ਆ ਤੇ ਮੋਟਰਸਾਈਕਲ ਖੜੇ ਸੀ, 20-25 ਬੰਦੇ ਸੀ ਇਹ। ਇਹਨਾਂ ਨੇ ਸਾਡੇ ਤੇ ਅਟੈਕ ਕਰਤਾ, ਠੀਕ ਆ ਜੀ।
ਅਟੈਕ ਕਰਨ ਵਾਲੇ ਕੌਣ ਸੀ, ਕੁਝ ਪਤਾ?
ਅਟੈਕ ਕਰਨ ਬਾਰੇ ਮਤਲਬ ਜਿਨ੍ਹਾਂ ਦੇ ਅਸੀਂ ਘਰ 'ਚ ਰਹਿੰਦੇ ਬੱਚਿਆਂ ਦੇ, ਰਮਨ ਹੋਣੀ, ਉਹਨਾਂ ਦੇ ਮਾਮੇ ਹੋਣੀ ਸੀ, ਭੋਰੇ ਤੋਂ ਆਏ ਹੋਏ ਸੀ। ਅਟੈਕ ਕਰਤਾ, ਸਾਡੇ ਪਿੱਛੇ ਪੈ ਗਏ, ਡੰਡੇ ਸੀ, ਕਿਰਪਾਨਾਂ ਸੀ, ਸਾਡੇ ਤੋਂ ਕਿਰਪਾਨਾਂ ਹੀ ਵੱਜੀਆਂ ਆ, ਆਹ ਨਿਸ਼ਾਨੀਆਂ ਵੀ ਆ, ਮੁੱਕੇ ਸਿਰ 'ਚ ਮਾਰੇ ਸਾਡੇ। ਸਾਨੂੰ ਬੱਚੇ ਨੇ ਫੜਿਆ ਦਾ ਉਹਦਾ ਫੜ ਕੇ ਘਰ ਨੂੰ ਲੈ ਕੇ ਜਾ ਰਿਹਾ ਤੇ ਜਿਸ ਘਰ ਅਸੀਂ ਗਏ ਆ, ਉਹਨਾਂ ਘਰ ਦੇ ਵੀ ਕੁੰਡੇ ਖੜਕਾਏ, ਦਰਵਾਜ਼ੇ ਖੜਕਾਏ ਕਿ ਕੱਢੋ। ਮੈਂ ਤਾਂ ਆਏ ਸੀ ਇਸ ਤਰੀਕੇ ਸੀ ਕਿ ਮਾਰਨਾ ਆ, ਕਿ ਉਹ ਚਾਹੁੰਦੇ ਆ ਕਿ ਇੱਥੇ ਦਰਬਾਰ ਨਹੀਂ ਬਣਨਾ ਚਾਹੀਦਾ, ਅਸੀਂ ਆ ਕਿ ਮੰਦਿਰ ਬਣਾਉਣਾ ਹੈ। ਅਸੀਂ ਮਾਤਾ ਰਾਣੀ ਦਾ, ਵੈਸ਼ਨੋ ਦੇਵੀ ਦਾ ਦਰਬਾਰ।
ਕਿਸ ਚੀਜ਼ ਦਾ ਦਰਬਾਰ ਬਣਾ ਰਹੇ ਸੀ? ਤੇ ਉਹ ਘਰ ਉੱਥੇ ਬਣਨਾ ਨਹੀਂ ਦੇਣਾ ਚਾਹੁੰਦੇ?
ਹਾਂਜੀ, ਕਿ ਬਣ ਨਹੀਂ ਦੇਣਾ ਚਾਹੀਦਾ, ਕਿ ਇੱਥੇ ਸੰਗਤ ਨਹੀਂ ਆਉਣੀ ਚਾਹੀਦੀ, ਦੁਨੀਆ ਨਹੀਂ ਮੱਥਾ ਟੇਕਣ ਆਉਣੀ ਚਾਹੀਦੀ ਹੈਗੀ। ਕਾਹਤੋਂ ਆਉਂਦੀ ਸੰਗਤ, ਕੀ ਆਉਂਦੀ ਆ, ਤੁਸੀਂ ਕੀਰਤਨ ਕਿਉਂ ਕਰਦੇ ਆ, ਪੂਜਾ ਕਿਉਂ ਕਰਦੇ ਆ? ਉਹਨੂੰ ਇਹ ਬਹੁਤ ਬੜੀ ਪ੍ਰੋਬਲਮ। ਅਸੀਂ ਮਾਂ ਵੈਸ਼ਨੋ ਤੇ ਸ਼ਿਵ ਭਗਵਾਨ ਜੀ ਦਾ ਮੰਦਿਰ ਦੀ ਸਟਾਰਟਿੰਗ ਇੱਥੇ, ਭਾਵੇਂ ਤੁਸੀਂ ਮੰਦਿਰ ਜਾ ਕੇ ਦੇਖ ਵੀ ਸਕਦੇ ਹੋ ਕਿ ਅਸੀਂ ਕੀਤਾ ਆ। ਉਹਨਾਂ ਨੂੰ ਇਹ ਹੈ ਕਿ ਇੱਥੇ ਉੱਪਰ ਅਸੀਂ ਜੇ ਸਲਾਮ ਵਗੈਰਾ ਬਣਾਉਣੀ ਸੀ ਪੂਰੇ ਪ੍ਰੋਪਰਲੀ ਮੰਦਿਰ, ਉਹ ਰੋਕਦੇ ਪਏ ਆ ਮੰਦਿਰ ਬਣਨ ਤੋਂ ਕਿ ਬਾਬੇ ਨੂੰ ਕੱਢੋ, ਅਸੀਂ ਮੰਦਿਰ ਨਹੀਂ ਬਣਨ ਦੇਣਾ ਹੈਗਾ। ਬਲਕਿ ਘਰ ਇਹਨਾਂ ਦੇ ਨਾਂ ਆ, ਜਿਨ੍ਹਾਂ ਦੇ ਘਰ 'ਚ ਅਸੀਂ ਰਹਿੰਦੇ ਪਏ ਆ, ਸਭ ਕੁਛ ਇਹਨਾਂ ਨਾਂ ਆ, ਠੀਕ ਆ। ਪਰ ਮਤਲਬ ਕਿ ਮਾਰਿਆ ਸਾਨੂੰ, ਸਭ ਕੁਛ ਕੀਤਾ, ਹਥਿਆਰ ਉਹਨਾਂ ਕੋਲ, ਸਾਡੇ ਕੁਛ ਹਥਿਆਰ ਵੀ ਨਹੀਂ, ਤੇ ਨਾਮ ਸਾਡੇ ਉੱਤੇ ਲਾਤਾ ਕਿ ਸਾਨੂੰ ਮਾਰਿਆ ਆ, ਕੱਟਿਆ ਆ, ਝੂਠੇ ਨਾਂ ਲਾਤੇ। ਤੇ ਸਾਰੀ ਗਲੀ ਬਾਰੇ ਜਿਹਨੇ ਆਲਾ ਦੁਆਲਾ ਸਭ ਨੇ ਦੇਖਿਆ, ਸਭ ਗਵਾਹੀ ਦੇਣ ਨੂੰ ਵੀ ਤਿਆਰ ਆ ਕਿ ਕੁਛ ਹੋਇਆ ਹੀ ਨਹੀਂ, ਅਸੀਂ ਕੁਛ ਕੀਤਾ ਨਹੀਂ, ਹੱਥ ਵੀ ਨਹੀਂ ਲਾਇਆ ਕਿਸੇ ਨੂੰ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਸਾਡੇ ਮੰਦਿਰ ਬਣਨ 'ਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਤੇ ਸਾਡੇ ਕਿਸੇ ਨਿਆਣੇ ਨੂੰ ਕੁਛ ਹੋਣਾ ਨਹੀਂ ਚਾਹੀਦਾ।
ਤੁਸੀਂ ਆਏ ਕਿੱਥੋਂ?
ਅਸੀਂ ਆਏ ਵੈਸੇ ਕੈਨੇਡਾ ਤੋਂ ਹਾਂ, ਠੀਕ ਆ ਜੀ। ਅਸੀਂ ਕੈਨੇਡਾ 'ਚ ਰਹਿੰਦੇ ਸੀ, ਸਟੱਡੀ ਵੀ ਕਰਦੇ ਸੀ, ਕੰਮ ਵੀ ਕਰਦੇ ਸੀ, ਸਭ ਕੁਛ ਕਰਦੇ ਸੀ। ਤੇ ਉੱਥੇ ਵੀ ਅਸੀਂ ਮਤਲਬ ਕਿ ਕਿੰਗਸਟਨ ਆ, ਉੱਥੇ ਮਹਾਮਾਈ ਦਾ ਮੰਦਿਰ ਬਣਨ ਸਟਾਰਟਿੰਗ ਹੋ ਰਹੀ ਹੈ ਤੇ ਉੱਥੇ ਵੀ ਮੰਦਿਰ ਹੈ ਨਹੀਂ ਸੀ। ਅਸੀਂ ਮਤਲਬ ਥੋੜ੍ਹੀ ਗੱਲਬਾਤ ਕੀਤੀ ਸੀ ਉਹਨਾਂ ਨਾਲ ਵੀ
ਤੇ ਉੱਥੇ ਵੀ ਤੁਸੀਂ ਮੰਦਿਰ ਬਣਾ ਰਹੇ ਸੀ?
ਹਾਂਜੀ, ਉੱਥੇ ਮਤਲਬ ਕਿ ਅਸੀਂ ਨਹੀਂ, ਮਤਲਬ ਉੱਥੇ ਕਮੇਟੀ ਵਗੈਰਾ ਹੁੰਦੀ ਆ, ਤੁਹਾਨੂੰ ਪਤਾ ਹੈ ਕਿ ਇੱਕ ਬੰਦਾ ਉੱਥੇ ਕੰਮ ਕਰ ਨਹੀਂ ਸਕਦਾ। ਅਸੀਂ ਹੈਲਪ ਕਰਦੇ ਪਏ ਸੀ ਵਿੱਚ ਕਮੇਟੀ ਦੇ ਬੰਦੇ ਵੀ ਜੋੜਦੇ ਸੀ ਕਿ ਹਾਂ, ਸਾਨੂੰ ਸਹਿਯੋਗ ਦਿਓ ਕਿ ਜਿੰਨਾ ਆਪਾਂ ਮਹਾਮਾਈ ਦਾ ਉੱਥੇ ਵੀ ਮੰਦਿਰ ਬੜਾ ਬਣਾ ਸਕੀਏ, ਆਪਣੇ ਧਰਮ ਨੂੰ ਅੱਗੇ ਲੈ ਕੇ ਜਾ ਸਕੀਏ।
ਠੀਕ।
ਹਾਂਜੀ।
ਕੀ ਨਾਂ ਆਪਣਾ?
ਮਨਜਿੰਦਰ ਜੀ।
ਉੱਚੀ ਬੋਲ ਯਾਰ।
ਮਨਜਿੰਦਰ।
ਮਨਜਿੰਦਰ, ਕੀ ਗੱਲ ਹੋਈ ਸੀ ਉਸ ਦਿਨ?
ਜੀ ਅਸੀਂ ਇੱਦਾਂ ਛੋਟੇ ਨਕੋਦਰ ਗਏ ਸੀਗੇ ਜੀ। ਅਸੀਂ 9:30 ਘਰ ਵਾਪਸ ਆਏ ਹਾਂ ਜੀ। ਸਾਡੇ ਮਤਲਬ ਘਰੇ ਪਹਿਲੇ ਆਏ ਸੀਗੇ, ਹਥਿਆਰ ਸੀਗੇ ਉਹਨਾਂ ਦੇ ਕੋਲ, ਕਿਰਪਾਨਾਂ ਸੀ, ਡੰਡੇ ਸੀਗੇ। ਤਾਂ ਜਦੋਂ ਅਸੀਂ ਘਰਾਂ ਦੇ ਕੋਲ ਆ ਕੇ ਉਤਰੇ ਹੀ ਹਾਂ, ਸਾਡੇ ਗੁਰੂ ਜੀ 'ਤੇ ਹਮਲਾ ਕੀਤਾ ਜੀ ਅਤੇ ਰਮਨ ਭਾਅ ਜੀ 'ਤੇ ਹਮਲਾ ਕੀਤਾ, ਬਾਅਦ ਵਿੱਚ ਸਾਡੇ ਉੱਤੇ ਹਮਲਾ ਕੀਤਾ, ਜਿੰਨੀ ਵੀ ਸੰਗਤ ਸੀਗੀ ਉਹਨਾਂ 'ਤੇ ਹਮਲਾ ਕੀਤਾ ਜੀ।
ਅੱਛਾ ਜੀ। ਅੱਛਾ ਜੀ।
ਤਾਂ ਅਸੀਂ ਗੁਰੂ ਜੀ ਨੂੰ ਉੱਧਰ ਦੂਸਰੇ ਘਰ ਲੈ ਕੇ ਜਾਂਦੇ ਹੋਏ ਤਾਂ ਉਹਨਾਂ 'ਤੇ ਵੀ ਹਮਲਾ ਕੀਤਾ, ਉਹਨਾਂ ਦੇ ਘਰ 'ਤੇ ਵੀ ਹਮਲਾ ਕੀਤਾ ਜੀ।
ਤੁਹਾਡੇ ਕੋਈ ਸੱਟਾਂ ਵੀ ਆਈਆਂ?
ਹਾਂਜੀ, ਆਹ ਟਾਂਕੇ ਲੱਗੇ ਹੋਏ ਆ ਜੀ।
ਟਾਂਕੇ ਲੱਗੇ।
ਕਿੰਨੇ ਟਾਂਕੇ ਆਏ?
2 ਟਾਂਕੇ ਲੱਗੇ ਆ ਜੀ।
ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਜੀ।
ਠੀਕ। ਇਹ ਕੀ ਮਾਮਲਾ ਕੀ ਹੋਇਆ ਉਸ ਦਿਨ?
ਇਹ ਮਾਮਲਾ ਸਾਨੂੰ ਨਹੀਂ ਜੀ ਪਤਾ ਹੈਗਾ। ਅਸੀਂ ਘਰ ਰੋਟੀ ਖਾ ਕੇ ਬੈਠੇ ਹਾਂ, ਇੱਦਾਂ ਟੀਵੀ ਟੂਵੀ ਦੇਖਦੇ ਹਾਂ। ਸਾਨੂੰ ਆ ਗੁਆਂਢਣ ਗਈ, ਉਹਨੇ ਜਾ ਕੇ ਦੱਸਿਆ ਵੀ ਆਸ਼ੀ ਦੇ ਘਰ ਲੜਾਈ ਬਹੁਤ ਹੋ ਗਈ ਆ। ਤੇ ਮੈਂ ਨਾ ਉੱਦਾਂ ਹੀ ਭੱਜੀ ਆਈ, ਚੁੰਨੀ ਵੀ ਨਹੀਂ ਲਈ ਸੀ, ਭੱਜ ਕੇ ਆ ਕੇ ਇਹਨਾਂ ਦੇ ਅੰਦਰ ਮੁੰਡਿਆਂ ਨੂੰ ਕੁੜੀਆਂ ਨੂੰ ਕੁੱਟਦੇ ਸੀ। ਮੈਂ ਜਿਹੜਾ ਅੰਦਰ ਵੜ ਗਈ, ਆ ਕੇ ਵੜ ਗਏ ਤਾਂ ਮੈਨੂੰ ਕਹਿੰਦਾ ਮਾਸੀ ਤੂੰ ਕੀ ਕਰਾਉਣੀ? ਮੈਂ ਕਿਹਾ ਮੈਂ ਕੀ ਕਰਾਉਣੀ, ਮੈਂ ਤਾਂ ਕੁਛ ਨਹੀਂ ਕਰਾਉਂਦੀ। ਮੈਂ ਕਿਹਾ, ਕਹਿੰਦਾ ਬਾਬਾ ਕਿੱਥੇ ਦਾ? ਮੈਂ ਕਿਹਾ ਬਾਬੇ ਤੁਹਾਨੂੰ ਕੀ ਦਿੱਕਤ ਆ ਬਾਬੇ ਦੀ? ਇਹ ਜਾਨੂੰ ਇਹ ਆ ਕੇ ਗੁਰੂ ਜੀ ਬਾਹਰ ਖੜ ਗਏ, ਪਰੇ ਖੜ ਗਏ, ਜਣਕ ਪਰੇ ਖੜ ਕੇ ਇਹਨੂੰ ਕੁੱਟਣ ਮਾਰਨ ਲੱਗ ਪਿਆ। ਇਹ ਆਸ਼ੀ ਦੇ ਮੁੰਡੇ ਨੂੰ ਵੀ ਮਾਰ ਮਾਰ ਕੁੱਟਣ ਲੱਗ ਪਿਆ। ਤੇ ਮੈਂ ਕੀ ਕਿਹਾ ਵੀ ਮੈਂ ਨਾ ਮੁੰਡੇ ਨੂੰ ਉੱਪਰ ਲੰਮਾ ਪਾ ਕੇ ਗੁਰੂ ਜੀ ਦੇ, ਤੇ ਮੈਂ ਵੀ ਉੱਤੇ ਲੰਮੀ ਪੈ ਕੇ ਮੈਂ ਖਿੱਚ ਕੇ ਆਪਣੇ ਘਰ ਨੂੰ ਲੈ ਗਈ। ਇਹ ਪੰਜ ਚਾਰ ਬੰਦੇ ਮਗਰੇ ਸਾਡੇ ਗੇਟ ਤੇ ਜਾ ਕੇ ਇਹਨਾਂ ਡੰਡੇ ਡੁੰਡੇ ਇਹਨਾਂ ਦੇ ਹੱਥ 'ਚ ਕੁਛ ਹੈਗਾ ਸੀ, ਉਹ ਭੰਨਿਆ।
ਕਹਿੰਦੇ ਬਾਹਰ ਕੱਢੋ ਬਾਬੇ ਨੂੰ,
ਕਹਿੰਦਾ ਇਹਨਾਂ ਨੂੰ ਬਾਹਰ ਕੱਢ। ਮੈਂ ਕਿਹਾ ਮੈਂ ਨਹੀਂ ਕੱਢਦੀ ਹੈਗੀ, ਬਾਹਰ ਕੱਢੋ।
ਗੁਰੂ ਜੀ ਨੂੰ ਬਾਹਰ ਕੱਢੋ।
ਫੇਰ ਇਹ ਨਾ ਮੇਰਾ ਮੁੰਡਾ ਉੱਪਰੋਂ ਆਇਆ, ਇੱਕ ਉੱਪਰ ਰਹਿੰਦੇ ਆ, ਉਹ ਕਹਿੰਦਾ ਕਿਆ ਗੱਲ ਹੈ? ਕਹਿੰਦਾ ਕੀ ਬਾਤ ਹੈ? ਕਹਿੰਦਾ ਦੱਸ, ਕਹਿੰਦਾ ਕੀ ਗੱਲ ਹੈ? ਕਹਿੰਦਾ ਬਾਬੇ ਨੂੰ ਬਾਹਰ ਕੱਢ। ਕਹਿੰਦਾ ਕਿਹੜਾ ਬਾਬਾ ਕੱਢਾਂ? ਕਹਿੰਦਾ ਬੰਦਿਆਂ ਵਾਂਗੂ ਚਲੇ ਜਾਓ, ਨਹੀਂ ਤਾਂ ਕਹਿੰਦਾ ਹੁਣ ਡਾਂਗ ਤੁਹਾਡੇ ਵਰਨੀ ਹੈ। ਅੱਛਾ, ਇਹ ਨਾ ਵਾਪਸ ਵੀ ਮੁੜ ਆਏ ਆ। ਮੁੜ ਕੇ ਫੇਰ ਇੱਧਰੋਂ ਮੋਟਰਸਾਈਕਲ ਚੱਕਿਆ ਇਹਨਾਂ ਨੇ, ਵੀ ਇਹਨਾਂ ਨੇ ਕੁੰਡਾ ਖੋਲ੍ਹ ਦਿੱਤਾ। ਫੇਰ ਚੱਕ ਕੇ ਫੇਰ ਸਿੱਧੀ ਪਰਲੀ ਗਲੀ ਲੰਘ ਕੇ 7 ਨੰਬਰ ਗਲੀ ਲੰਘ ਕੇ ਗਏ ਫਿਰ ਇਹ।
ਤੁਹਾਡੇ ਵੀ ਘਰੇ ਆ ਕੇ ਕੋਈ ਲੜਾਈ ਝਗੜਾ ਹੋਇਆ?
ਹਾਂ, ਇਹਨੇ ਚੜਾਈ ਮੇਰਾ ਗੇਟ ਭੰਨਿਆ ਇਹਨੇ, ਅੰਦਰ ਬਹੁਤ ਭੰਨਿਆ ਇਹਨੇ ਗੇਟ ਮੇਰਾ।
ਗੇਟ ਭੰਨੇ।
ਗੇਟ ਇੰਨਾ ਮੇਰਾ ਭੰਨਿਆ ਨਾ, ਮੈਂ ਗੇਟ ਨਹੀਂ ਸੀ ਖੋਲ੍ਹਿਆ ਹੈਗਾ। ਇਹਦਾ ਗੁਰੂ ਦਾ ਬਚਾਅ ਕਰਨ ਕਰਕੇ ਮੈਂ ਖਿੱਚ ਧੂ ਕੇ ਜ਼ਰੂਰ ਲਗਾਈ ਆ, ਦੋ ਬੰਦੇ ਤਿੰਨ ਲਗਾਏ ਆ, ਇਹਨੂੰ ਖਿੱਚ ਧੂ ਕੇ ਆਪਣੇ ਘਰ ਨੂੰ ਲੈ ਕੇ ਗਏ। ਫੇਰ ਵੀ ਇਹਦੇ ਸੱਟਾਂ ਲੱਗ ਗਈਆਂ, ਫੇਰ ਵੀ ਲੱਗ ਗਈਆਂ। ਮੇਰੇ ਲੱਗੀ ਜ਼ਰੂਰ ਆ, ਦੋ ਲੱਗੀਆਂ ਮੇਰੇ ਢੂਹੀ 'ਚ ਮਾਰੀਆਂ ਮੁੰਡੇ ਨੇ, ਪਰ ਮੈਂ ਤਾਂ ਬਚ ਗਈ ਉੱਦਾਂ, ਫੇਰ ਵੀ ਬਚ ਗਈ ਆ। ਤੇ ਮੈਂ ਖਿੱਚ ਕੇ, ਉਹ ਮੁੰਡਾ ਉੱਪਰ ਪਿਆ ਸੀ, ਮੈਂ ਵੀ ਪਈ ਸੀ ਗੁਰੂ ਦੇ ਨਾਲ, ਤੇ ਉਹ ਖਿੱਚ ਕੇ ਲੈ ਜਾਂਦੇ ਸੀ ਅਸੀਂ ਇਹਨੂੰ।
ਠੀਕ।
ਆਹ ਗੱਲਬਾਤ ਹੋਈ, ਆਹ ਹੋਈ ਆ।
ਠੀਕ। ਠੀਕ।
ਹਾਂਜੀ।
ਕੀ ਨਾਂ ਆਪਣਾ?
ਮੇਰਾ ਨਾਮ ਆਸ਼ਾ ਰਾਣੀ।
ਉੱਚੀ ਬੋਲੋ ਜੀ।
ਆਸ਼ਾ ਰਾਣੀ ਹੈ ਜੀ।
ਆਸ਼ਾ ਜੀ, ਕੀ ਮਾਮਲਾ ਹੋਇਆ?
ਮਾਮਲਾ ਜੀ ਪਤਾ ਨਹੀਂ ਜੀ, ਇੱਥੇ 20-25 ਜਣੇ ਲੈ ਕੇ ਆ ਗਏ ਜੀ। ਅੱਜ ਕਹਿੰਦੇ ਕਿ ਮੈਂ ਤੁਹਾਡੇ ਭਰਾ ਆਏ ਆ, ਮੇਰੀ ਮਿਲੋ ਵਰਤੋਂ ਇਹਨਾਂ ਦੇ ਨਾਲ ਹੈ ਨਹੀਂ। ਰੱਖੜੀਆਂ ਤੇ ਫੋਨ ਕਰਕੇ ਆਇਆ ਜੀ ਇੱਕ ਜਣਾ, ਉਹ ਵੀ ਨਾ ਕਰਨ ਵਾਸਤੇ।
ਅੱਛਾ ਜੀ।
ਉੱਦਾਂ ਸਾਡੇ ਨਾਲ ਕੋਈ ਮਿਲਦਾ ਵਰਤਦਾ ਨਹੀਂ ਹੈਗਾ ਜੀ।
ਤੇ ਉਸ ਦਿਨ ਲੜਾਈ ਝਗੜਾ ਕਿਉਂ ਹੋਇਆ ਸੀ ਕੁਛ?
ਲੜਾਈ ਝਗੜਾ ਜੀ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਇਹ ਲੜਾਈ ਝਗੜਾ ਜਿਹੜਾ ਕਰਨ ਆਏ ਹੈਗਾ ਕਿਸ ਬੇਸ 'ਤੇ। ਤੇ ਇੱਥੇ ਆ ਕੇ ਜਦੋਂ ਉਹਨਾਂ ਨੇ ਰੌਲੀ ਪਾਈ, ਇਹ ਬਾਬਾ ਬੂਬਾ ਕੱਢੋ ਬਾਹਰ, ਇਹ ਮੁੰਡੇ ਮੇਰੇ ਦੇ ਵੀ ਤਲਵਾਰਾਂ ਮਾਰੀਆਂ, ਬਾਬੇ ਦੇ, ਬਾਬਾ ਜੀ ਦੇ, ਸਾਡੇ ਗੁਰੂ ਜੀ ਦੇ, ਇਹਨਾਂ ਦੇ ਵੀ ਉਹਨਾਂ ਨੇ ਬਹੁਤ ਸੋਟੀਆਂ ਮਾਰੀਆਂ, ਤਲਵਾਰਾਂ ਮਾਰੀਆਂ। ਬਚਾਅ ਅਸੀਂ ਆਪਣਾ ਭੱਜ ਨੱਠ ਕੇ ਹੀ ਕੀਤਾ। ਸਾਡੇ 'ਤੇ ਹਮਲਾ ਕੀਤਾ, ਸਾਨੂੰ ਕਿਉਂ ਕੀਤਾ? ਜੇ ਮੈਂ ਭੈਣ ਆ, ਉਹ ਆਪਣੇ ਮੂੰਹੋਂ ਇਹ ਕਹਿ ਰਹੇ ਕਿ ਮੈਂ ਭੈਣ ਆ, ਉੱਦਾਂ ਤਾਂ ਮੇਰੇ ਨਾਲ ਮਿਲਦੇ ਵਰਤਦੇ ਨਹੀਂ।
ਹੁਣ ਤੁਸੀਂ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਦਿੱਤਾ ਜਾਵੇ।
ਠੀਕ।
ਮੇਰੇ ਸਿਰ 'ਤੇ ਬੰਦਾ ਵੀ ਹੈ ਨਹੀਂ ਜੀ, ਮੈਂ ਆਪਣੀ ਲਾਈਫ ਆਪ ਕੱਢ ਰਹੀ ਹਾਂ, ਆਪਣੇ ਬੱਚੇ ਪਾਲੇ, ਠੀਕ ਆ। ਤੇ ਹੁਣ ਇਹ ਜੀ ਜਦ ਮੈਂ ਇਹਨਾਂ ਨਾਲ ਮਿਲਦੀ ਵਰਤਦੀ ਨਹੀਂ, ਇਹ ਸਾਡੇ 'ਚ ਕਿਉਂ ਇੰਟਰਫੇਅਰ ਕਰ ਰਹੇ ਆ?
ਇਹ ਮਕਾਨ ਉਹ ਕਹਿ ਰਹੇ ਕਿ ਉਹਨਾਂ ਦਾ ਵਾ, ਤੁਹਾਡਾ ਬ੍ਰਦਰ ਕਹਿ ਰਿਹਾ ਕਿ ਮੇਰਾ, ਕੁਛ ਇੱਦਾਂ ਦਾ ਵੀ ਹੈ?
ਕਿਹਨਾਂ ਦਾ ਜੀ? ਉਹਨਾਂ ਦਾ ਨਹੀਂ ਜੀ, ਮੇਰਾ ਆਪਣਾ ਆ, ਰਜਿਸਟਰੀ ਮੇਰੇ ਨਾਮ 'ਤੇ ਆ।
ਅੱਛਾ ਜੀ।
ਠੀਕ ਹੈ।
ਭਾਰਤੀ ਕਲੋਨੀ ਦਾ ਕੀ ਮੈਟਰ ਕੀ ਹੈ ਪੂਰਾ ਜੀ ਉਹ?
ਭਾਰਤੀ ਨੂੰ ਤਾਂ ਜੋ ਬਾਬਾ ਜੀ ਦਾ ਜਿਹੜਾ
ਹਾਂਜੀ ਹਾਂਜੀ ਹਾਂਜੀ
ਉਹ ਆਪਣੀ ਸਿਸਟਰ ਦੇ ਭੈਣ ਦਾ ਮਸਲਾ ਜੀ।
ਹਾਂਜੀ।
ਉਹ ਕਹਿ ਰਹੇ ਵੀ ਸਾਡੀ ਸਿਸਟਰ ਦੇ ਘਰ ਕੋਈ ਬਾਬਾ ਆ ਕੇ ਰਹਿ ਰਿਹਾ ਤੇ ਅਸੀਂ ਉਹਦੇ ਬਾਰੇ ਗਏ ਸੀ ਘਰ ਵੀ ਤੂੰ ਇੱਥੇ ਕਿੱਦਾਂ ਰਹਿ ਰਿਹਾ ਪਤਾ।
ਤੇ ਬਾਬਾ ਜੀ NRI ਦੱਸਦੇ, ਬਾਬਾ ਕਹਿੰਦਾ ਮੈਂ ਫੋਰਨ ਸੀ, ਫੋਰਨ ਤੋਂ ਮੈਂ ਆਇਆ ਸੀ, ਮੇਰੇ ਨਾਲ ਕੁੱਟਮਾਰ ਹੋਈ ਹੈ ਵੀ ਤੇ ਲੋਕ, ਮੈਂ ਬਾਬਾ ਪੁਣੀ ਵੀ ਕਰਦਾ ਹਾਂ, ਲੋਕ ਮੈਨੂੰ ਕਰਨ ਨਹੀਂ ਦਿੰਦੇ। ਕੀ ਏਦਾਂ ਦਾ ਮੈਟਰ ਕੀ ਹੈ? ਬਾਬੇ ਨੂੰ ਕੁੱਟਮਾਰ ਹੋਈ ਬਾਬਾ?
ਬਾਬਾ ਦੇ ਉਹਨਾਂ ਉੱਥੇ ਉਹਨਾਂ ਦੇ ਘਰ ਹੀ ਰਹਿ ਰਹੇ ਨੇ।
ਹਾਂ, ਕੁੱਟਮਾਰ ਹੋਈ ਬਾਬੇ ਨਾਲ?
ਜਦੋਂ ਉਹਨਾਂ ਦਾ ਆਪਸ ਵਿੱਚ ਲੜਾਈ ਝਗੜਾ ਹੋਇਆ ਉਹਨਾਂ ਭੈਣ ਭਰਾ ਦਾ ਤੇ ਉਹਨਾਂ ਨਾਲ
ਅੱਛਾ ਅੱਛਾ, ਘਰੇਲੂ ਝਗੜਾ ਕੋਈ?
ਕੋਈ ਮਸਲਾ ਹੋਇਆ ਆਪਣਾ ਉਹਨਾਂ ਦਾ ਪੁਰਾਣਾ।
ਅੱਛਾ, ਕਾਰਵਾਈ ਕਿਹਨਾਂ ਵੱਲੋਂ ਕੀ ਕਰਵਾਈ ਗਈ ਹੈ?
ਕਾਰਵਾਈ ਮੇਰੇ ਕੋਲ ਆਈ, ਉਹ ਵੀ ਉਹਦੀਆਂ ਰਿਪੋਰਟਾਂ ਲੈ ਕੇ ਆਉਣੀਆਂ ਜੀ।
ਅੱਛਾ ਜੀ।
ਹਾਂਜੀ।
ਇਹ ਭਾਰਤੀ ਕਲੋਨੀ ਦਾ ਮੈਟਰ ਹੈ ਜੀ?
ਹਾਂਜੀ।
ਕਿਹੜਾ ਥਾਣਾ ਲੱਗਦਾ ਸਰ?
ਸੇਮ ਟਾਵਰੀ 9 ਨੰਬਰ ਗਲੀ, ਭਾਰਤੀ ਕਲੋਨੀ।
ਠੀਕ ਹੈ।